Shine Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਇਮਰਾਨ ਮਸੀਹ। ਪਟਿਆਲਾ ਦੇ ਵਿੱਚ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਦੇ ਵੱਲੋਂ ਅੱਜ ਕਲੋਜ਼ਿੰਗ ਸੈਰਾਮਨੀ ਕਰਵਾਈ ਗਈ, ਜਿੱਥੇ ਕਿ ਖਿਡਾਰੀਆਂ ਨੂੰ ਮੈਡਲ ਦਿੱਤੇ ਗਏ, ਉਹਨਾਂ ਦਾ ਮਾਣ ਵਧਾਇਆ ਗਿਆ। ਤੇ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਮੁੱਖ ਤੌਰ ਤੇ ਸ਼ਿਰਕਤ ਕੀਤੀ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਜੀ ਨੇ, ਤੇ ਉਹਨਾਂ ਦੇ ਨਾਲ ਹੀ DSP ਟ੍ਰੈਫਿਕ ਕਰਨੈਲ ਸਿੰਘ ਵੀ ਮੁੱਖ ਤੌਰ ਦੇ ਉੱਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਤਾਂ ਜਿੱਥੇ ਖਿਡਾਰੀਆਂ ਦਾ ਮਾਣ ਵਧਾਇਆ ਗਿਆ, ਉੱਥੇ ਹੀ ਕੋਚ ਸਾਹਿਬ ਜੋ ਕਿ ਪ੍ਰਵੇਸ਼ ਜੋਸ਼ੀ ਜੀ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇਹ ਖਿਡਾਰੀ ਮੈਡਲ ਲੈ ਕੇ ਆਉਣ ਜੋਗੇ ਹੋਏ ਨੇ, ਤਾਂ ਉਹਨਾਂ ਦੀ ਮਿਹਨਤ ਤੇ ਖਿਡਾਰੀਆਂ ਦੀ ਮਿਹਨਤ ਤੇ ਨਾਲ ਹੀ ਜੋ ਮਾਪੇ ਇਹਨਾਂ ਬੱਚਿਆਂ ਦੇ ਨਾਲ ਪਹੁੰਚੇ ਸਨ, ਉਹਨਾਂ ਮਾਪਿਆਂ ਦੇ ਚਿਹਰਿਆਂ ਦੇ ਉੱਤੇ ਜੋ ਰੌਣਕ ਦੇਖੀ ਜਾ ਰਹੀ ਸੀ, ਤੇ ਇਹਨਾਂ ਮਾਪਿਆਂ ਨੂੰ, ਖਿਡਾਰੀਆਂ ਨੂੰ, ਕੋਚ ਸਾਹਿਬ ਨੂੰ ਤਾਂ DSP, ਸਾਬਕਾ DSP ਦੋਨਾਂ ਦੇ ਵੱਲੋਂ ਮੁਬਾਰਕਬਾਦ ਵੀ ਦਿੱਤੀ ਗਈ। ਤੇ ਇਸ ਮੌਕੇ ਸਾਬਕਾ DSP ਰਜਿੰਦਰਪਾਲ ਆਨੰਦ ਦੇ ਵੱਲੋਂ ਜਿਹੜੇ ਖਿਡਾਰੀ ਸੀ ਉਹਨਾਂ ਨੂੰ ਪ੍ਰੇਰਿਤ ਵੀ ਕੀਤਾ ਗਿਆ, ਉਹਨਾਂ ਨੂੰ ਮੋਟੀਵੇਸ਼ਨ ਵੀ ਕੀਤਾ ਗਿਆ ਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੱਤੀਆਂ ਗਈਆਂ। ਤੇ ਇਸ ਪ੍ਰੋਗਰਾਮ ਦੇ ਬਾਰੇ ਹੋਰ ਕੀ ਕੁਝ ਕਿਹਾ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਜੀ ਦੇ ਵੱਲੋਂ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਜੀ ਮੇਰੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ DSP ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ, ਸੀਨੀਅਰ ਮੀਤ ਪ੍ਰਧਾਨ ਐਂਟੀ ਟੈਰਰਿਸਟ ਫਰੰਟ ਇੰਡੀਆ। ਅੱਜ ਬਹੁਤ ਵੱਡਾ ਇਹ ਪ੍ਰੋਗਰਾਮ ਸਾਡੇ ਛੋਟੇ ਵੀਰ ਜੋਸ਼ੀ ਸਾਹਿਬ ਤੇ ਇਹਨਾਂ ਦੀ ਟੀਮ ਨੇ ਇੱਥੇ ਕਰਾਇਆ। ਇਹ ਬੈਸਟ ਸ਼ੂਟਰਸ ਅਕੈਡਮੀ ਵੱਲੋਂ ਪ੍ਰੋਗਰਾਮ ਕਰਾਇਆ ਗਿਆ। ਕਈ ਦਿਨਾਂ ਤੋਂ, ਪਿਛਲਿਆਂ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਸੀ ਔਰ ਤਕਰੀਬਨ ਤਿੰਨ ਸੌ ਬੱਚਿਆਂ ਨੇ ਇਹਦੇ ਵਿੱਚ ਭਾਗ ਲਿਆ। ਜਿਹੜੇ ਬੱਚਿਆਂ ਨੇ ਵੱਖ-ਵੱਖ ਇਵੈਂਟਸ ਦੇ ਵਿੱਚ ਮੈਡਲ ਹਾਸਲ ਕੀਤੇ ਨੇ, ਅੱਜ ਉਹਨਾਂ ਦੀ ਮੈਡਲ ਸੈਰੇਮਨੀ ਕਰਾਈ ਗਈ ਹੈ। ਇਸ ਪ੍ਰੋਗਰਾਮ ਦੇ ਅੱਜ ਮੇਰੇ ਛੋਟੇ ਭਰਾ ਕਰਨੈਲ ਸਿੰਘ ਪੀਪੀਐਸ DSP ਟ੍ਰੈਫਿਕ, ਉਹ ਇੱਥੇ ਹਾਜ਼ਰ ਸਨ, ਆ ਕੇ ਗਏ ਨੇ, ਬੱਚਿਆਂ ਨੂੰ ਮੈਡਲ ਵੰਡ ਕੇ ਗਏ ਨੇ। ਬੋਪਾ ਰਾਏ ਸਾਹਿਬ, ਡਾਕਟਰ ਬੋਪਾ ਰਾਏ ਸਾਹਿਬ, ਜੋ ਸਾਡੇ ਮਹਾਰਾਣੀ ਕਲੱਬ ਦੇ ਪ੍ਰਧਾਨ ਵੀ ਨੇ, ਉਹ ਵੀ ਅੱਜ ਇੱਥੇ ਆਏ ਹੋਏ ਨੇ। ਉਹਨਾਂ ਨੇ ਕੰਪੀਟੀਸ਼ਨ 'ਚ ਹਿੱਸਾ ਵੀ ਲਿਆ, ਗੋਲਡ ਮੈਡਲ ਵੀ ਲਿਆ। ਔਰ ਮੈਂ ਅੱਜ ਇਸ ਫੰਕਸ਼ਨ ਦੇ ਵਿੱਚ ਜੋਸ਼ੀ ਸਾਹਿਬ ਤੇ ਇਹਨਾਂ ਦੀ ਟੀਮ ਨੂੰ ਤਾਂ ਵਧਾਈ ਦਿੰਦਾ ਹੀ ਦਿੰਦਾ, ਨਾਲ ਜਿਹੜੇ ਬਹੁਤ ਵੱਡੀ ਗਿਣਤੀ ਵਿੱਚ ਪੇਰੈਂਟਸ ਆਏ ਨੇ ਬੱਚਿਆਂ ਨੂੰ ਲੈ ਕੇ, ਜਿਨ੍ਹਾਂ ਦੇ ਬੱਚਿਆਂ ਦੇ ਮੈਡਲਾਂ ਦੇ ਪਿੱਛੇ ਅਸਲ ਮਿਹਨਤ ਉਹਨਾਂ ਦੇ ਪੇਰੈਂਟਸ ਦੀ ਨਜ਼ਰ ਆਉਂਦੀ ਹੈ, ਉਹਨਾਂ ਨੂੰ ਵੀ ਬਹੁਤ ਵੱਡੀ ਵਧਾਈ ਦਿੰਦਾ ਔਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਪਿੱਛੇ ਸਾਡੀ ਭਾਰਤ ਦੀ ਟੀਮ ਨੇ, ਜਿਹਦੇ ਵਿੱਚ ਬਹੁਤੇ ਜ਼ਿਆਦਾ ਸਾਡੇ ਪੰਜਾਬੀ ਸੀਗੇ, ਹਾਕੀ ਟੀਮ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਈ ਤੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀਆਂ ਦਿੱਤੀਆਂ ਹੋਈਆਂ ਗਰੰਟੀਆਂ ਦੇ ਮੁਤਾਬਕ ਸਪੋਰਟਸ ਨੂੰ ਹੋਰ ਉੱਚਾ ਚੁੱਕਣ ਲਈ ਗਿਆਰਾਂ ਦੇ ਗਿਆਰਾਂ ਪਲੇਅਰ ਨੂੰ, ਸੱਤ ਪਲੇਅਰਾਂ ਨੂੰ DSP ਲਾਇਆ ਔਰ ਚਾਰ ਪਲੇਅਰਾਂ ਨੂੰ ਪੀਸੀਐਸ ਅਫਸਰ ਲਾਇਆ, ਐਸਡੀਐਮ ਲਾਇਆ। ਸੋ ਇਹ ਸਾਰਾ ਕੁਝ ਸਰਕਾਰਾਂ ਜਦੋਂ ਬੱਚੇ ਮੈਡਲ ਲੈ ਆਉਂਦੇ ਨੇ, ਉਸ ਤੋਂ ਬਾਅਦ ਕਰਦੀਆਂ ਨੇ, ਲੇਕਿਨ ਜਿਹੜੇ ਬੱਚੇ ਸਟਰਗਲਰ ਨੇ ਔਰ ਬੜੀ ਮਿਹਨਤ ਕਰਕੇ ਉਸ ਸਟੇਜ ਤੇ ਪਹੁੰਚਦੇ ਨੇ, ਇਸ ਜਰਨੀ ਦੇ ਦੌਰਾਨ ਵੀ ਸਰਕਾਰਾਂ ਨੂੰ ਕੋਈ ਨਾ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਕਿ ਇਹ ਸਾਰਾ ਜਿਹੜਾ ਬਰਡਨ ਹੈ ਬੱਚਿਆਂ ਦਾ, ਮੈਨੂੰ ਪਤਾ ਹੈ ਵੀ ਸ਼ੂਟਿੰਗ ਦੇ ਵਿੱਚ ਬਹੁਤ ਖਰਚਾ ਹੁੰਦਾ, ਸਰਕਾਰ ਵੀ ਇਹਨਾਂ ਬੱਚਿਆਂ ਨੂੰ ਮੈਡਲਿਸਟ ਬਣਾਉਣ ਵਾਸਤੇ ਇਸ ਜਰਨੀ ਦੇ ਵਿੱਚ ਕੁਝ ਹਿੱਸਾ ਪਾਵੇ ਤਾਂ ਕਿ ਸਾਰਾ ਬੋਝ ਬੱਚਿਆਂ ਤੇ ਨਾ ਆਵੇ। ਇਹਨਾਂ ਨੇ ਪੇਰੈਂਟਸ ਦੇ ਨਾਲ ਨਾਲ ਆਪਣੀ ਸਟੇਟ ਦਾ, ਆਪਣੇ ਮੁਲਕ ਦਾ ਨਾਂ ਚਮਕਾਉਣਾ। ਕ੍ਰੈਡੀਬਿਲਟੀ ਤੇ ਫਿਰ ਸਾਡੇ ਭਾਰਤ ਦੇਸ਼ ਨੂੰ ਜਾਂਦੀ ਹੈ। ਇਸ ਕਰਕੇ ਸਰਕਾਰਾਂ ਨੂੰ ਇਹਨਾਂ ਦੀ ਫਾਈਨੈਂਸ਼ੀਅਲੀ ਮਦਦ ਕਰਨੀ ਚਾਹੀਦੀ ਹੈ ਔਰ ਕੋਚਿੰਗ 'ਚ ਵੀ ਮਦਦ ਕਰਨੀ ਚਾਹੀਦੀ ਹੈ। ਇੱਕ ਵਾਰੀ ਫੇਰ ਮੈਂ, ਜੋਸ਼ੀ ਸਾਹਿਬ ਮੇਰੇ ਨਾਲ ਬੈਠੇ ਨੇ, ਮੈਡਮ ਜੋਸ਼ੀ ਬੈਠੇ ਨੇ, ਇਹਨਾਂ ਨੂੰ ਬਹੁਤ ਬਹੁਤ ਅੱਜ ਦੇ ਇਸ ਕਾਮਯਾਬ ਫੰਕਸ਼ਨ ਦੀ ਵਧਾਈ ਦਿੰਦਾ ਔਰ ਖਾਸ ਕਰਕੇ ਬੱਚੇ ਜਿਨ੍ਹਾਂ ਨੇ ਅੱਜ ਮੈਡਲ ਲਏ ਨੇ ਔਰ ਉਹਨਾਂ ਦੇ ਜਿਹੜੇ ਪੇਰੈਂਟਸ ਆਏ ਨੇ, ਅੱਜ ਬੜੇ ਚਿਹਰੇ ਸਾਰਿਆਂ ਦੇ ਲਿਸ਼ਕ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਤਾਂ ਤੁਸੀਂ ਸੁਣਿਆ, ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਵੱਲੋਂ ਇਹਨਾਂ ਖਿਡਾਰੀਆਂ ਦਾ ਮਾਣ ਵਧਾਇਆ ਗਿਆ, ਇਹਨਾਂ ਨੂੰ ਮੈਡਲ ਦਿੱਤੇ ਗਏ ਤੇ ਨਾਲ ਹੀ ਇਹਨਾਂ ਨੂੰ ਇਹ ਕਿਹਾ ਗਿਆ ਕਿ ਜਿਹੜੇ ਮੈਡਲ ਨਹੀਂ ਲੈ ਕੇ ਆਏ, ਉਹਨਾਂ ਨੂੰ ਵੀ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਤਾਂ ਉਹ ਹੋਰ ਮਿਹਨਤ ਕਰਨਗੇ ਤਾਂ ਮੈਡਲ ਆਉਣਗੇ। ਜਿਹੜੇ ਸਿਲਵਰ ਲੈ ਕੇ ਆਏ ਨੇ, ਉਹ ਅਗਲੀ ਵਾਰ ਗੋਲਡ ਲੈ ਕੇ ਆਉਣਗੇ। ਜਿਹੜੇ ਗੋਲਡ ਲੈ ਕੇ ਆਏ ਨੇ, ਤਾਂ ਉਹ ਅਗਲੀ ਵਾਰ ਉਹਨਾਂ ਦਾ ਟੀਚਾ ਹੋਵੇਗਾ ਨੈਸ਼ਨਲ, ਇੰਟਰਨੈਸ਼ਨਲ ਦੇ ਵਿੱਚ ਅਸੀਂ ਗੋਲਡ ਮੈਡਲ ਲੈ ਕੇ ਆਈਏ। ਤਾਂ ਇਸ ਤੋਂ ਬਾਅਦ ਗੱਲਬਾਤ ਜਿਹੜੀ ਕੀਤੀ, DSP ਟ੍ਰੈਫਿਕ ਕਰਨੈਲ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਉਹਨਾਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਬਾਰੇ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਆ ਕੇ ਬੱਚਿਆਂ ਲਈ ਕੀ ਮੈਸੇਜ ਹੈ?
ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਵੱਲੋਂ ਇਹ ਜਿਹੜੇ ਟੂਰਨਾਮੈਂਟ ਕਰਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਆ ਮੈਂ ਆਪਣੀ ਲਾਈਫ ਦੇ ਵਿੱਚ ਦੇਖਿਆ ਕਿ ਜੇਕਰ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ, ਬੱਚੇ ਜਿਹੜੇ ਆ ਉਹਨਾਂ ਨੂੰ ਪ੍ਰੈਕਟਿਸ ਕਰਨ ਦਾ ਮੌਕਾ ਮਿਲਦਾ ਔਰ ਉਹ ਬੱਚੇ ਜਿਹੜੇ ਆ ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਆ ਤਾਂ ਕਿ ਉਹ ਏਸ਼ੀਆ ਅਤੇ ਓਲੰਪਿਕ ਦੇ ਵਿੱਚੋਂ ਉਹ ਮੈਡਲ ਲੈ ਕੇ ਆਉਂਦੇ ਆ। ਔਰ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਤਾਂ ਮੈਂ ਇਹ ਸਮਝਦਾ ਕਿ ਇਹ ਜਿਹੜੇ ਸਾਡੇ ਬੱਚੇ ਆ, ਉਹ ਪੂਰੇ ਦੁਨੀਆ 'ਚ ਨੰਬਰ ਵਨ ਹੋਣਗੇ।
ਸਰ, ਕਿਸ ਤਰ੍ਹਾਂ ਦੇਖਦੇ ਕਿ ਯੂਥ ਹੈ ਜਿਹੜਾ
ਐਕਟਿਵ ਹੋ ਰਿਹਾ ਹੈਗਾ, ਖਾਸ ਤੌਰ ਤੇ ਕ੍ਰਿਕਟ ਵੱਲ ਧਿਆਨ ਦਿੱਤਾ ਜਾਂਦਾ। ਲੱਗਦਾ ਹੈਗਾ ਕਿ ਹੋਰ ਗੇਮਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ?
ਦੇਖੋ, ਜਿੱਥੇ ਤੱਕ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਬੱਚਿਆਂ ਨੂੰ ਸਾਰੀਆਂ ਖੇਡਾਂ ਵਿੱਚ ਲਗਾਉਣਾ ਚਾਹੀਦਾ ਔਰ ਜਿਵੇਂ ਕਿ ਸ਼ੂਟਿੰਗ ਦਾ ਲਗਾ ਲਓ, ਫੁੱਟਬਾਲ ਦਾ ਲਗਾ ਲਓ, ਹਾਕੀ ਦਾ ਲਗਾ ਲਓ, ਕਿ ਜਿਹੜੇ ਆਪਾਂ ਝਾਤ ਮਾਰੀਏ ਕਿ ਪੂਰੇ ਦੁਨੀਆ ਦੇ ਵਿੱਚ ਜਦੋਂ ਕਿਤੇ ਏਸ਼ੀਆ ਓਲੰਪਿਕਸ ਹੁੰਦੀ ਹੈ, ਕਿੰਨੀਆਂ ਕੰਟਰੀਆਂ ਜਾਂਦੀਆਂ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਗੇਮ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀ ਗੇਮ ਦਸ ਬਾਰਾਂ ਕੰਟਰੀਆਂ 'ਚ ਆ, ਲੇਕਿਨ ਆਪਾਂ ਉਹਨਾਂ ਨੂੰ ਹੀ ਪ੍ਰਮੋਟ ਕਰਦੇ ਆ। ਮੈਂ ਨਹੀਂ ਕਹਿੰਦਾ ਸਾਨੂੰ ਸਾਰੀਆਂ ਗੇਮਾਂ ਨਾਲ ਪਿਆਰ ਕਰਨਾ ਚਾਹੀਦਾ, ਪਰ ਜਿਹੜੀਆਂ ਗੇਮਾਂ ਐਕਚੁਅਲ ਦੇ ਵਿੱਚ ਇਸ ਤਰ੍ਹਾਂ ਦੀ ਗੇਮ ਹੈਗੀ ਹੈ, ਜਿਵੇਂ ਸ਼ੂਟਿੰਗ ਹੋ ਗਿਆ, ਹੋਰ ਕਿੰਨੀਆਂ ਗੇਮਾਂ, ਸਾਰੀਆਂ ਗੇਮਾਂ ਵੱਲ ਧਿਆਨ ਦੇਣਾ ਚਾਹੀਦਾ, ਸਾਰੀਆਂ ਗੇਮਾਂ ਵਿੱਚ ਬੱਚਿਆਂ ਨੂੰ ਲਗਾਉਣਾ ਚਾਹੀਦਾ ਤਾਂ ਕਿ ਵੱਖ-ਵੱਖ ਖੇਤਰਾਂ 'ਚ ਸਾਡੇ ਜਿਹੜੇ ਬੱਚੇ ਆ ਉਹ ਮੈਡਲ ਲੈ ਕੇ ਆਉਣ ਔਰ ਸਾਡੇ ਦੇਸ਼ ਦਾ ਜਿਹੜਾ ਉਹ ਨਾਂ ਰੋਸ਼ਨ ਕਰਨ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਪੋਰਟਸ ਐਕਟੀਵਿਟੀ ਦੇ ਵਿੱਚ ਹੈਗਾ ਕਾਫੀ ਨਾਮਨਾ ਵੀ ਖੱਟ ਰਹੇ ਨੇ? ਕ੍ਰਿਕਟ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਵੀ ਅਭਿਨਵ ਬਿੰਦਰਾ ਤੋਂ ਬਾਅਦ ਜਿਹੜਾ ਹੈਗਾ ਸ਼ੂਟਿੰਗ ਦਾ ਪ੍ਰਚਲਨ ਹੋਰ ਜ਼ਿਆਦਾ ਵਧੀਆ ਹੋਇਆ ਹੈਗਾ, ਜਦਕਿ ਇਹਦੇ ਵਿੱਚ ਜੋਬ ਵੀ ਜਿਹੜੀ ਹੈਗੀ ਹੈ ਬੱਚਿਆਂ ਨੂੰ ਮਿਲ ਸਕਦੀ ਹੈ।
ਦੇਖੋ, ਬੱਚਾ ਜੇ ਸਪੋਰਟਸ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਯੂਥ ਹੈ, ਜਿਵੇਂ ਕਿ ਕੁਛ ਯੂਥ ਸਾਡਾ ਕੁਰਾਹੇ ਪੈ ਜਾਂਦਾ, ਬੱਚਾ ਕੁਰਾਹੇ ਨਹੀਂ ਪੈਂਦਾ, ਮਾੜੀ ਸੰਗਤ 'ਚ ਨਹੀਂ ਜਾਂਦਾ, ਨਸ਼ਿਆਂ ਵੱਲ ਨਹੀਂ ਬੱਚਾ ਜਾਂਦਾ। ਸਭ ਤੋਂ ਪਹਿਲਾਂ ਤਾਂ ਉਹ ਬੱਚਾ ਡਿਸਪਲਿਨ ਦੇ ਵਿੱਚ ਰਹਿੰਦਾ ਔਰ ਬੱਚਾ ਅੱਛੇ ਮੈਡਲ ਲੈ ਕੇ ਆਏਗਾ ਔਰ ਹਰੇਕ ਡਿਪਾਰਟਮੈਂਟ ਜਿਹੜਾ ਉਸ ਨੂੰ ਜੋਬ ਲਈ ਖੜਾ ਕਿ ਇਹ ਬੱਚਾ ਮੈਨੂੰ ਚਾਹੀਦਾ। ਸੋ ਬੱਚੇ ਜੇ ਮਿਹਨਤ ਕਰਨਗੇ, ਸਪੋਰਟਸ ਕਰਨਗੇ, ਮੈਂ ਕਿਹਨਾਂ ਕਿਹਨਾਂ ਦੇ ਨਾਮ ਲਵਾਂ, ਸਿਰਫ ਸਾਡੇ ਪੰਜਾਬ ਪੁਲਿਸ ਦੇ ਵਿੱਚ ਹੀ ਪਦਮ ਸ਼੍ਰੀ ਸਰਦਾਰ ਕਰਤਾਰ ਸਿੰਘ ਜੀ, ਜਿਹੜੇ ਕਿ ਉਹ ਸਾਡੇ I P S director sports deputation Punjab ਵੀ ਰਹੇ ਹਨ, ਆਈ ਜੀ ਸਾਹਿਬ ਦੀ ਪੋਸਟ ਤੋਂ ਉਹ ਜਿਹੜੇ ਆ ਰਿਟਾਇਰਮੈਂਟ ਹੋਈ ਆ। ਔਰ ਇਸੇ ਤਰ੍ਹਾਂ ਜੇ ਲਾਈਏ ਹਾਕੀ 'ਚ ਸਰਦਾਰ ਸੁਰਿੰਦਰ ਸਿੰਘ ਸੋਢੀ ਸਾਹਿਬ, ਔਰ ਹੋਰ ਮੈਂ ਕਿਹਨਾਂ ਕਿਹਨਾਂ ਦੇ ਨਾਂ ਲਵਾਂ, ਔਰ ਜਿਨ੍ਹਾਂ ਨੇ ਵੱਖਰੇ ਵੱਖਰੇ ਡਿਪਾਰਟਮੈਂਟਾਂ ਦੇ ਵਿੱਚ ਉਹਨਾਂ ਨੂੰ ਬਹੁਤ ਅੱਛੇ ਅਹੁਦੇ ਦਿੱਤੇ ਗਏ ਆ। ਸੋ ਜੇ ਬੱਚੇ ਸਪੋਰਟਸ ਕਰਨਗੇ, ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ, ਆਪਣੇ ਅਕੈਡਮੀ ਦਾ, ਸਕੂਲ ਦਾ ਨਾਂ ਤਾਂ ਰੋਸ਼ਨ ਕਰਨਗੇ। ਉਸ ਦੇ ਨਾਲ ਸਾਡੇ ਲੋਕ ਇਹ ਵੀ ਸੋਚਦੇ ਆ ਕਿਤੇ ਨਾ ਕਿਤੇ ਜੋਬ ਮਿਲੇ, ਜੋਬ ਉਹਨਾਂ ਦੇ ਮਗਰ ਮਗਰ। ਸੋ ਮੈਂ ਇਹੀ ਅਪੀਲ ਕਰਦਾ, ਨਸ਼ਿਆਂ ਤੋਂ ਦੂਰ ਰਹਿਣ ਲਈ ਸਭ ਤੋਂ ਵੱਡਾ ਉਪਰਾਲਾ ਔਰ ਦੇਸ਼ ਦਾ ਨਾਂ ਰੋਸ਼ਨ ਕਰਨ ਲਈ।
ਤਾਂ ਤੁਸੀਂ ਸੁਣਿਆ ਸਾਬਕਾ DSP ਤੇ DSP ਟ੍ਰੈਫਿਕ ਕਰਨੈਲ ਸਿੰਘ ਦੇ ਵੱਲੋਂ ਇਸ ਪ੍ਰੋਗਰਾਮ ਦਾ ਹੋਰ ਵੀ ਮਾਣ ਵਧਾਇਆ। ਤੇ ਹੁਣ ਗੱਲ ਕਰਦੇ ਹਾਂ ਜਿਨ੍ਹਾਂ ਦੇ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿਨ੍ਹਾਂ ਦੇ ਸਦਕਾ ਇਹ ਖਿਡਾਰੀ ਅੱਜ ਆਪਣੇ ਗਲਾਂ ਦੇ ਵਿੱਚ ਮੈਡਲ ਪਾਉਣ ਜੋਗੇ ਹੋਏ ਨੇ, ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਖਿਡਾਰੀ ਅੱਜ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਜੋਗੇ ਹੋਏ ਨੇ। ਤਾਂ ਉਹਨੇ ਪ੍ਰਵੇਸ਼ ਜੋਸ਼ੀ ਜੀ, ਉਹਨਾਂ ਦੇ ਵੱਲੋਂ ਜਿੱਥੇ ਇਹਨਾਂ ਖਿਡਾਰੀਆਂ ਦੇ ਮੈਡਲ ਲਿਆਉਣ ਤੇ ਖੁਸ਼ੀ ਜ਼ਾਹਰ ਕੀਤੀ ਆ, ਤੇ ਉੱਥੇ ਹੀ ਜੋ ਗੈਸਟ ਆਫ ਆਨਰ ਵਜੋਂ ਨਵਾਜੇ ਗਏ ਨੇ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਨ, DSP ਟ੍ਰੈਫਿਕ ਕਰਨੈਲ ਸਿੰਘ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਨ, ਉਹਨਾਂ ਦਾ ਵੀ ਬਹੁਤ-ਬਹੁਤ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਲਈ ਸਵਾਗਤ ਕੀਤਾ ਹੈ। ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਕੀ ਨਾਮ?
ਹਾਂਜੀ, ਮੈਂ ਜੀ ਪ੍ਰਵੇਸ਼ ਜੋਸ਼ੀ, coach, best shooter shooting academy. ਅੱਜ ਮੈਂ ਅਨੰਦਪਾਲ ਸਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਫੰਕਸ਼ਨ ਤੇ ਆਏ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਸਾਡੇ ਫੰਕਸ਼ਨ ਬਹੁਤ ਅੱਛਾ ਹੋਇਆ ਜੀ। ਆਲ ਓਵਰ ਇੰਡੀਆ ਦੇ ਵਿੱਚੋਂ ਘੱਟੋ ਘੱਟ ਤਿੰਨ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ ਵੱਖ-ਵੱਖ ਕੈਟਾਗਰੀ ਦੇ ਵਿੱਚ। ਤੇ ਸਾਡੀ ਅਕੈਡਮੀ ਨੇ ਫਸਟ, ਸਾਡੀ ਅਕੈਡਮੀ ਹਿੰਦੁਸਤਾਨ ਦੀ ਅਕੈਡਮੀ ਜਿਹੜੀ ਛੋਟੇ ਬੱਚਿਆਂ ਨੂੰ ਪ੍ਰਮੋਟ ਕਰ ਰਿਹਾ। ਸੋ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸਾਲ ਦੇ ਬੱਚੇ ਵੀ ਜਿਹੜੇ ਆ ਇੱਥੇ ਸ਼ੂਟਿੰਗ ਸਿੱਖ ਰਹੇ ਆ ਔਰ ਆਪਣਾ ਆਉਣ ਵਾਲਾ ਜਿਹੜਾ ਫਿਊਚਰ ਹੈ ਉਹਨੂੰ ਬ੍ਰਾਈਟ ਕਰਨ ਵਾਸਤੇ ਲੱਗੇ ਹੋਏ ਆ। ਸੋ ਮੈਂ ਇਹਨਾਂ ਨੂੰ ਬੈਸਟ ਵਿਸ਼ਿਜ਼ ਕਰਦਾ ਬੱਚਿਆਂ ਨੂੰ ਵੀ ਇਸੇ ਤਰ੍ਹਾਂ ਬੱਚੇ ਟੂਰਨਾਮੈਂਟਸ ਖੇਡਦੇ ਰਹਿਣ ਔਰ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਸੂਬੇ ਦਾ, ਦੇਸ਼ ਦਾ, ਭਾਰਤ ਦਾ ਨਾਮ ਰੋਸ਼ਨ ਕਰਦੇ ਰਹਿਣ।
ਸਰ, ਜਿਵੇਂ ਬੱਚਿਆਂ ਦੀ ਮਿਹਨਤ ਹੁੰਦੀ ਆ, ਮਾਪਿਆਂ ਦੀ ਮਿਹਨਤ ਹੁੰਦੀ ਆ, ਪਰ ਸਭ ਤੋਂ ਜ਼ਿਆਦਾ ਮਿਹਨਤ ਕੋਚ ਦੀ ਹੁੰਦੀ ਆ। ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ ਤੇ ਕਿਸ ਕਿਸ ਤਰੀਕੇ ਦੇ ਬੱਚੇ ਜਿਹੜੇ ਆਉਂਦੇ ਨੇ, ਫਿਰ ਉਹ ਲਿਸ਼ਕਦੇ ਨੇ, ਫਿਰ ਕਿੰਨੀ ਖੁਸ਼ੀ ਮਹਿਸੂਸ ਹੁੰਦੀ?
ਸਰ, ਮਿਹਨਤ ਕਰਨੀ ਪੈਂਦੀ ਹੈ ਜੀ ਕੋਚ ਨੂੰ ਵੀ ਔਰ ਪੇਰੈਂਟਸ। ਇਸ ਗੇਮ ਦੇ ਵਿੱਚ ਜੇ ਤੁਹਾਡੇ ਨਾਲ ਪੇਰੈਂਟਸ ਦੀ ਸਪੋਰਟ ਹੈ ਤੇ ਕੋਚ ਦੀ ਸਪੋਰਟ ਹੈ ਤਾਂ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ। ਜਿੰਨੀ ਸਪੋਰਟਸ ਕੋਚ ਦੀ ਹੈ, ਉਨੀ ਪੇਰੈਂਟਸ ਦੀ ਹੈ ਤੇ ਦੋਨਾਂ ਨੂੰ ਪੂਰੀ, ਯਾਨੀ ਜੇ ਤਿੰਨਾਂ ਦਾ ਮੇਲ ਹੁੰਦਾ, ਜੇ ਤਿੰਨੋਂ ਜਾਣੇ ਬੱਚੇ ਨੂੰ ਪੂਰਾ ਸਪੋਰਟ ਕਰਦੇ ਆ ਤਾਂ ਹੀ ਬੱਚਾ ਅਗਲੇ ਇੰਟਰਨੈਸ਼ਨਲ ਲੈਵਲ ਤੇ ਪਰਫੋਰਮ ਕਰਦਾ ਜੀ।
ਬਿਲਕੁਲ, ਪਰ ਸਰ, ਜਦੋਂ ਅਜਿਹੇ ਪ੍ਰੋਗਰਾਮ ਲਿਖੇ ਜਾਂਦੇ ਨੇ, ਤੁਸੀਂ ਉਹਨਾਂ ਦੇ ਗਲਾਂ 'ਚ ਮੈਡਲ ਪਾਉਂਦੇ ਆ, ਬੱਚਿਆਂ ਦੇ ਚਿਹਰੇ ਖਿੜਦੇ ਨੇ, ਪਰ ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ?
ਮੈਨੂੰ ਬਹੁਤ ਖੁਸ਼ੀ ਸਰ ਮਹਿਸੂਸ ਹੁੰਦੀ ਹੈ ਜੀ ਜਦੋਂ ਛੋਟੇ ਛੋਟੇ ਬੱਚੇ ਮੈਡਲ ਪਾਉਂਦੇ ਆ। ਐਕਚੁਅਲੀ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਆਸਟ੍ਰੇਲੀਆ ਗਿਆ ਸੀਗਾ ਜੀ ਬੈਂਚ ਰੈਸਟ ਦੇ ਵਿੱਚ, ਤੇ ਉੱਥੇ ਮੈਂ ਦੇਖਿਆ ਬ੍ਰਿਸਬੇਨ ਸ਼ੂਟਿੰਗ ਰੇਂਜ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਅਸਲੀ ਗੋਲਿਆਂ ਦੇ ਨਾਲ ਜਿਹੜੇ ਆ ਸ਼ੂਟਿੰਗ ਕਰਦੇ ਪਏ ਸੀ। ਤਾਂ ਮੈਨੂੰ ਕੰਸੈਪਟ ਬੜਾ ਅੱਛਾ ਲੱਗਿਆ ਔਰ ਮੇਰੇ ਮਨ ਦੇ ਵਿੱਚ ਸੀਗਾ ਵੀ ਮੈਂ ਹਿੰਦੁਸਤਾਨ ਦੇ ਵਿੱਚ ਇੱਕ ਇਹੋ ਜਿਹਾ ਸਿਸਟਮ ਬਣਾਵਾਂ ਵੀ ਜਿਹੜੇ ਛੋਟੇ ਬੱਚੇ ਆ ਇਹਨਾਂ ਨੂੰ ਇੱਕ ਪਲੇਟਫਾਰਮ ਦੇਵਾਂ ਜਿਹੜੇ ਕਿ ਵੱਡੇ ਹੋ ਕੇ ਆਪਣੇ ਦੇਸ਼ ਦੇ ਵਿੱਚ ਨਾਮ ਰੋਸ਼ਨ ਕਰੋ। ਜਿਵੇਂ ਦੇਖੋ ਚਾਈਨਾ ਹੈਗਾ ਜੀ, ਚਾਈਨਾ ਦੇ ਵਿੱਚ ਛੇ ਤੋਂ ਸੱਤ ਸਾਲ ਦਾ ਜਿਹੜਾ ਬੱਚਾ ਹੈਗਾ ਉਹ ਗੇਮ ਦੇ ਵਿੱਚ ਪੈ ਜਾਂਦਾ ਤੇ ਉਹਦਾ ਟਾਰਗੇਟ ਹੁੰਦਾ ਵੀ ਮੈਂ ਵੀਹ ਸਾਲ ਪੂਰਾ ਸਪੋਰਟਸ ਕਰਨੀ ਔਰ ਜਿਹੜੀ ਅੱਜ ਤੋਂ ਵੀਹ ਸਾਲ ਬਾਅਦ ਓਲੰਪਿਕਸ ਆਣੀ ਉਹਦੇ ਵਿੱਚ ਗੋਲਡ ਮਾਰਨਾ। ਤਾਂ ਇਹ ਦੇਖੋ ਚਾਈਨਾ ਵਰਗੀ ਕੰਟਰੀ ਦੇ ਇੰਨੇ ਮੈਡਲ ਆਉਂਦੇ ਆ ਔਰ ਅਸੀਂ ਚਾਹੁੰਦੇ ਹਾਂ ਵੀ ਸਾਡਾ ਦੇਸ਼ ਵੀ ਜਿਹੜੇ ਛੋਟੇ ਤੋਂ ਛੋਟੇ ਬੱਚੇ ਜਿਹੜੇ ਆ ਗੇਮ ਦੇ ਵਿੱਚ ਲੱਗਣ ਤਾਂ ਜੋ ਵੱਡੇ ਹੋ ਕੇ ਦਸ ਪੰਦਰਾਂ ਸਾਲ ਦੇ ਵਿੱਚ ਓਲੰਪਿਕ ਦਾ ਹਿੱਸਾ ਲੈ ਕੇ ਮੈਡਲ ਗੋਲਡ ਬਣਨ।
ਸਰ, ਇੱਕ ਬਹੁਤ ਅਹਿਮ ਸਵਾਲ ਆ ਜੀ, ਬੱਚਿਆਂ ਦੇ ਕਈ ਬੱਚਿਆਂ ਦੇ ਜਿਹੜੇ ਮਾਪੇ ਹੁੰਦੇ ਨੇ ਨਾ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਰਹਿੰਦਾ, ਕਹਿੰਦੇ ਵੀ ਇਹ ਸ਼ੂਟਿੰਗ ਗੇਮ ਆ ਜਿਹੜੀ ਬਹੁਤ ਮਹਿੰਗੀ ਗੇਮ ਆ, ਤਾਂ ਉਹ ਜਿਹੜਾ ਵਹਿਮ ਦੂਰ ਕਰਿਓ।
ਸਰ, ਬਿਲਕੁਲ ਵੀ ਦੇਖੋ ਮਹਿੰਗੀ ਗੇਮ ਸੀਗੀ, ਪਰ ਜਿਹੜਾ ਕੰਸੈਪਟ ਅਸੀਂ ਲੈ ਕੇ ਆਏ ਹਿੰਦੁਸਤਾਨ ਦੇ ਵਿੱਚ, ਪਹਿਲਾ ਕੰਸੈਪਟ ਅਸੀਂ ਲੈ ਕੇ ਆਏ ਸੀਗੇ ਜੀ ਵੀ ਬੱਚਿਆਂ ਨੂੰ ਵੈਪਨ ਦੇਣਾ, ਪ੍ਰੋਵਾਈਡ ਕਰਨਾ।
ਠੀਕ ਹੈ ਜੀ, ਕੋਈ ਇੰਨੀ ਮਹਿੰਗੀ ਗੇਮ ਹੀ ਨਹੀਂ। ਅੱਜ ਕੱਲ੍ਹ ਸਰਕਾਰਾਂ ਵੀ ਸਾਡੀ ਬਹੁਤ ਸਪੋਰਟ ਕਰ ਰਿਹਾ। ਭਗਵੰਤ ਮਾਨ ਜੀ ਜਿਹੜੇ ਸਾਡੇ ਸੀ ਐਮ ਸਰ ਹੈ, ਉਹ ਸਪੋਰਟਸ ਨੂੰ ਬਹੁਤ ਉੱਚਾ ਚੱਕ ਰਿਹਾ। ਉਹਨਾਂ ਨੂੰ ਦੇਖੋ ਜੀ, ਜਿਹੜੇ ਬੱਚੇ ਹੁਣ ਸਾਡਾ ਇੱਕ ਲੜਕਾ ਅਰਜੁਨ ਸਿੰਘ ਚੀਮਾ ਏਸ਼ੀਅਨ ਗੇਮ 'ਚੋਂ ਗੋਲਡ ਮੈਡਲ ਲੈ ਕੇ ਆਇਆ ਜੀ। ਹਰੇਕ ਮੈਡਲਿਸਟ ਨੂੰ ਦੇਖੋ ਜੀ, ਉਹਨਾਂ ਨੇ ਅੱਠ ਅੱਠ ਲੱਖ ਰੁਪਇਆ ਪ੍ਰੈਕਟਿਸ ਕਰਨ ਦਾ ਦਿੱਤਾ। ਉਸ ਤੋਂ ਬਾਅਦ ਖੇਲੋ ਇੰਡੀਆ ਦੇ ਵਿੱਚ ਜਿਹੜੇ ਬੱਚੇ ਜਾਂਦੇ ਆ, ਉਹਨਾਂ ਨੂੰ ਪੈਸੇ ਮਿਲਦੇ ਆ, ਜੋਬਸ ਮਿਲਦੀ ਹੈ। ਸੋ ਇਹ ਇੱਕ ਮਨ ਦੇ ਵਿੱਚ ਹੈਗਾ ਵੀ ਸਪੋਰਟਸ ਮਹਿੰਗਾ ਹੈਗਾ, ਨੋ ਡਾਊਟ ਮਹਿੰਗਾ, ਇੰਨਾ ਵੀ ਮਹਿੰਗਾ ਨਹੀਂ ਹੈਗਾ ਵੀ ਬੱਚੇ ਅਫੋਰਡ ਨਾ ਕਰ ਸਕਣ। ਸੋ ਈਜ਼ੀਲੀ ਕਰ ਸਕਦੇ। ਸਾਡੇ ਕੋਲ ਕਈ ਬੱਚੇ ਆਉਂਦੇ ਆ ਜਿਹੜੇ ਅਫੋਰਡ ਕਰਦੇ ਆ ਔਰ ਉਹ ਬੱਚੇ ਇੰਟਰਨੈਸ਼ਨਲ ਲੈਵਲ ਤੇ ਪਰਫੋਰਮ ਕਰਦੇ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਨੇ, ਦਿਲ ਨੂੰ ਸਕੂਨ ਦੇਣ ਵਾਲੀਆਂ ਤਸਵੀਰਾਂ ਕਹਿ ਸਕਦੇ ਹਾਂ। ਛੋਟੀ ਛੋਟੀ ਉਮਰ ਦੇ ਬੱਚੇ ਬੱਚੀਆਂ ਅੱਜ ਕਿਸ ਤਰੀਕੇ ਦੇ ਨਾਲ ਗਲਾਂ ਦੇ ਵਿੱਚ ਮੈਡਲ ਪਾ ਕੇ ਆਪਣੇ ਮਾਪਿਆਂ ਦਾ, ਪੂਰੇ ਪੰਜਾਬ ਦਾ, ਦੇਸ਼ ਦਾ ਤੇ ਉਸ ਇਨਸਾਨ ਦਾ ਜਿਸ ਦੀ ਮਿਹਨਤ ਸਦਕਾ ਇੱਥੋਂ ਤੱਕ ਪਹੁੰਚੇ ਨੇ, ਨਾਮ ਰੋਸ਼ਨ ਕਰ ਰਹੇ ਨੇ। ਤਾਂ ਕਿਹਾ ਜਾਂਦਾ ਕਿ ਧੀਆਂ ਜਿਹੜੀਆਂ ਹੁੰਦੀਆਂ ਨੇ, ਧੀਆਂ ਨੂੰ ਅੱਜ ਵੀ ਲੋਕ ਘੱਟ ਸਮਝਦੇ ਨੇ, ਪਰ ਜੋ ਲੋਕ ਧੀਆਂ ਨੂੰ ਘੱਟ ਸਮਝਦੇ ਨੇ ਤਾਂ ਇਹ ਮਾਪਿਆਂ ਦੀ ਗੱਲ ਜ਼ਰੂਰ ਸੁਣ ਲੈਣ। ਗੱਲਬਾਤ ਕੀਤੀ ਸਾਡੇ ਸਹਿਯੋਗੀ ਦੇ ਵੱਲੋਂ ਮਾਪਿਆਂ ਦੇ ਨਾਲ ਜਿਨ੍ਹਾਂ ਦੀ ਧੀਆਂ ਮੈਡਲ ਲੈ ਕੇ ਆਈਆਂ ਨੇ। ਭਾਵੁਕ ਹੋ ਗਿਆ ਇੱਕ ਪਰਿਵਾਰ, ਜਿਸ ਦੀ ਧੀ ਮੈਡਲ ਲੈ ਕੇ ਆਈ ਸੀ, ਉਸ ਦਾ ਪਿਤਾ ਕਹਿੰਦਾ ਮੇਰੇ ਲਈ ਅੱਜ ਤੋਂ ਵੱਡਾ ਦਿਨ ਨਹੀਂ ਹੋ ਸਕਦਾ। ਕਹਿੰਦਾ ਮੇਰੇ ਕੋਲ ਸ਼ਬਦ ਨਹੀਂ ਆ, ਅੱਖਾਂ ਦੇ ਵਿੱਚੋਂ ਹੰਝੂ ਆ ਗਏ, ਨਾਲ ਖੜੀ ਧੀ ਵੀ ਰੋ ਪਈ। ਇੱਕ ਵਾਰ ਉਹ ਧੀ ਤੇ ਉਸ ਪਿਓ ਦੀ ਜ਼ੁਬਾਨੀ ਸੁਣਾਉਂਦੇ ਆ।
Samrat Singh gold medal, Jaskaran Singh silver medal, Samar Singh bronze
ਮੇਰਾ ਨਾਮ ਮਨਮੋਹਨ Krishna ਹੈ।
ਕਿਵੇਂ ਦਾ ਲੱਗ ਰਿਹਾ ਅੱਜ ਤੁਹਾਡੀ ਬੇਟੀ ਇਸ ਮੁਕਾਮ ਤੇ ਉੱਤੇ ਪਹੁੰਚੀ ਆ, ਜਿਨ੍ਹਾਂ ਨੂੰ ਸਨਮਾਨ ਕੀਤਾ ਗਿਆ, ਗੋਲਡ ਮੈਡਲ ਦਿੱਤਾ, ਕਿਵੇਂ ਦਾ ਮਹਿਸੂਸ ਹੋ ਰਿਹਾ?
medal. Next category is ten meter open sight junior women, Riva gold medal, Alia Bansal silver medal, Drishti Goyal bronze medal.
ਅੱਜ ਖੁਸ਼ੀ ਦਾ ਠਿਕਾਣਾ ਨਹੀਂ ਹੈ, ਅੱਖਾਂ 'ਚ ਹੰਝੂ ਆ ਰਹੇ ਨੇ ਵੀ ਇੱਦਾਂ ਵੀ ਇੰਨੀ ਖੁਸ਼ੀ ਹੈ ਬੇਇੰਤਹਾ।
ਤੁਹਾਡੀ ਕਿੰਨੀ ਕੁ ਮਿਹਨਤ ਆ, ਸੋਚਿਆ ਸੀ ਇਸ ਮੁਕਾਮ ਦੇ ਉੱਤੇ ਪਹੁੰਚਣਗੇ?
ਬਿਲਕੁਲ ਸੋਚਿਆ ਸੀਗਾ ਵੀ ਇਹਦੀ ਮਿਹਨਤ ਤੇ ਪੂਰਾ ਵਿਸ਼ਵਾਸ ਸੀਗਾ ਜੋ ਇਹ ਕਰ ਰਹੀ ਹੈ ਵੀ ਅੱਗੇ ਵੀ ਕਰੇਗੀ, ਪੂਰਾ ਵਿਸ਼ਵਾਸ ਹੈ ਇਸ ਤੇ।
Samar Singh bronze medal.
ਧੀਆਂ ਨੂੰ ਅਕਸਰ ਜਿਹੜੇ ਸਮਾਜ ਆ, ਅੱਜ ਦਾ ਸਮਾਜ ਆ, ਭਾਵੇਂ ਕਿ ਥੋੜਾ ਬਹੁਤਾ ਜਿਹੜਾ ਉਹ ਬਦਲਿਆ, ਪਰ ਅਕਸਰ ਕਿਹਾ ਜਾਂਦਾ ਕਿ ਜਿਹੜੇ ਮੁੰਡਿਆਂ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ ਧੀਆਂ ਨਾਲੋਂ, ਪਰ ਅੱਜ ਤੁਹਾਡੀ ਧੀ ਆ, ਹੋਰ ਕਈ ਧੀਆਂ ਜਿਹੜੀਆਂ ਨੇ ਇੱਥੇ ਨਾਮ ਰੋਸ਼ਨ ਕਰ ਰਹੀਆਂ ਨੇ।
ਇਹ ਮੇਰੀ ਧੀ ਦੇ ਨਾਲ ਨਾਲ ਬੀਐਸਏ ਜੋਸ਼ੀ ਸਾਹਿਬ ਦੀ ਧੀ ਵੀ ਨਾਲ ਹੈ, ਉਹਨਾਂ ਦੀ ਪੂਰੀ ਸਪੋਰਟ ਹੈ ਸਾਨੂੰ, ਠੀਕ ਹੈ।
Riva gold medal, Alia Bansal silver medal, Drishti Goyal bronze medal.
ਤੇ ਇਹ ਮੈਂ ਕਹਿੰਦਾ ਧੀਆਂ ਨੂੰ ਪ੍ਰਮੋਟ ਕਰੀਏ ਵੀ ਤਾਂ ਕਿ ਜਿਵੇਂ ਧੀਆਂ ਦੀ ਲੋਹੜੀ ਮਨਾਉਂਦੇ ਆ, ਇਹਨੂੰ ਪ੍ਰਮੋਟ ਕਰਕੇ ਆਪਾਂ ਅੱਗੇ ਲੈ ਕੇ ਜਾਈਏ।
Next category is open sight youth men, Harsimran Singh gold medal, Sarvanjot.
ਧੰਨਵਾਦ।
ਬੇਟਾ, ਕੀ ਨਾਮ ਆ?
ਹੇਜ਼ਲ।
ਹੇਜ਼ਲ ਗੋਗੀਆ।
ਕਿਹੜਾ ਮੈਡਲ ਲੈ ਕੇ ਆਏ ਹੋ?
Gold medal.
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਅੱਜ ਤੁਸੀਂ ਉਹ ਮੁਕਾਮ ਦੇ ਉੱਤੇ ਪਹੁੰਚੇ ਹੋ ਜਿਹੜੀ ਤੁਸੀਂ ਮਿਹਨਤ ਕੀਤੀ?
Next category is open sight event.
ਹਾਂਜੀ, ਮਿਹਨਤ ਤਾਂ ਬਹੁਤ ਕਰੀ ਹੈ।
First is ten meter open sight junior men, Samrat Singh gold medal, Jaskaran Singh silver medal, Samar Singh bronze medal.
ਪਾਪਾ ਨੇ ਸਭ ਤੋਂ ਜ਼ਿਆਦਾ ਸਪੋਰਟ ਕਰਿਆ ਇਸ 'ਚ ਮੈਨੂੰ ਅਤੇ sir ਨੇ ਵੀ ਬਹੁਤ support ਕਰੀ, ਸਾਰੀ academy ਨੇ ਬਹੁਤ ਸਪੋਰਟ ਕਰੀ ਮੈਨੂੰ।
ਕਿੰਨਾ ਸਮਾਂ ਹੋ ਗਿਆ ਤੁਸੀਂ ਤੁਹਾਨੂੰ ਇੱਥੇ ਸ਼ੂਟਿੰਗ ਕਰਦੇ ਹੋ?
ਛੇ ਸੱਤ ਮਹੀਨੇ ਹੋਏ ਆ ਹਾਲੇ।